ਘਰ ਦੇ 'ਚ ਹੀ ਆਨੰਦ ਬਣ ਗਿਆ। ਹੁਣ ਕਿਹਦੀ ਪੂਜਾ ਕਰੀਏ? ਹੁਣ ਘਰ ਦੇ 'ਚ ਹੀ ਠਾਕਰ ਪ੍ਰਗਟ ਹੋ ਗਿਆ। ਜਿਸ ਦਿਨ ਸਰੀਰ ਦੇ ਵਿੱਚ ਪ੍ਰਮਾਤਮਾ ਪ੍ਰਗਟ ਹੋ ਜਾਂਦਾ ਹੈ, ਸਰੀਰ ਮੰਦਰ ਬਣ ਜਾਂਦਾ ਹੈ, ਸਰੀਰ ਹਰੀ ਮੰਦਰ ਬਣ ਜਾਂਦਾ ਹੈ। ਭਗਤ ਪੀਪਾ ਜੀ ਕਹਿ ਰਹੇ ਨੇ ਕਿ ਮੇਰਾ ਸਰੀਰ ਵਾਕਈ ਮੰਦਰ ਬਣ ਗਿਆ। ਕਾਇਓ ਦੇਵਾ ਕਾਇਓ ਦੇਵਲ ਕਾਇਓ ਜੰਗਮ ਜਾਤੀ, ਕਾਇਓ ਧੂਪ ਦੀਪ ਨਹੀਂ ਬੇਦਾ ਕਾਇਓ ਪੂਜੋ ਪਾਤੀ। ਇਹ ਕਾਇਆ ਦੇਵਲ ਬਣ ਗਈ। ਮਹਾਰਾਸ਼ਟਰ ਦੇ ਵਿੱਚ ਮੰਦਰ ਨੂੰ ਦੇਵਲ ਕਹਿੰਦੇ ਨੇ। ਕਾਇਆ ਦੇਵਲ ਬਣ ਗਈ। ਕਿਉਂ? ਦੇਵਤਾ ਪ੍ਰਗਟ ਹੋ ਗਿਆ, ਪਰਮਾਤਮਾ ਪ੍ਰਗਟ ਹੋ ਗਿਆ, ਅਕਾਲ ਪੁਰਖ ਪ੍ਰਗਟ ਹੋ ਗਿਆ। ਤੋ ਖੈਰ ਮੈਂ ਅਰਜ਼ ਕਰਾਂ, ਸਵਾਮੀ ਰਾਮਾਨੰਦ ਤੇ ਕਿੱਥੇ ਬਾਬਾ ਫਰੀਦ, ਕਿਧਰੇ ਵੈਸ਼ਨੋ ਸੰਪਰਦਾ ਦੇ ਪਰਮਾਨੰਦ ਤੇ ਕਿੱਥੇ ਸਦਨਾ ਸੈਣ, ਕਿੱਥੇ ਭੀਖਨ। ਇਹ ਸਾਂਝ ਪਿਆਰ ਕਰਕੇ ਬਣ ਸਕਦੀ ਏ, ਵਿਚਾਰ ਕਰਕੇ ਵੀ ਨਹੀਂ, ਤਕਰਾਰ ਕਰਕੇ ਵੀ ਨਹੀਂ, ਤਲਵਾਰ ਕਰਕੇ ਵੀ ਨਹੀਂ। ਇਹ ਮੈਂ ਅਰਜ਼ ਕਰ ਰਿਹਾ ਕਿਉਂਕਿ ਸਾਰਿਆਂ ਦੇ ਵਿਚਾਰ ਸਾਂਝੇ ਕਰਨੇ ਬੜੇ ਔਖੇ ਨੇ, ਬਹੁਤ ਔਖੇ ਨੇ। ਜਿੱਥੇ ਸਾਹਿਬ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿ ਦਿੰਦੇ ਨੇ, ਮਾਸ ਮਾਸ ਕਰ ਮੂਰਖ ਝਗੜੇ, ਗਿਆਨ ਧਿਆਨ ਨਹੀਂ ਜਾਣੇ, ਕੌਣ ਮਾਸ ਕੌਣ ਸਾਗ ਕਹਾਵੇ, ਕਿਸਮੇ ਪਾਪ ਸਮਾਣੇ। ਗੁਰੂ ਨਾਨਕ ਇਹ ਕਹਿ ਦਿੰਦੇ ਨੇ। ਭਗਤ ਕਬੀਰ ਕਹਿੰਦੇ ਨੇ, ਕਬੀਰ ਸੁਰਾ ਪਾਨ ਭੰਗ ਮਾਛਲੀ, ਜੋ ਜੋ ਪ੍ਰਾਨੀ ਖਾਏ, ਤੀਰਥ ਬਰਤ ਅਰਦਾਨ ਕੀਏ ਤੇ ਸਬੇ ਰਸਾਤਲ ਜਾਏ। ਵਿਚਾਰਾਂ ਦੇ ਜ਼ਮੀਨ ਅਸਮਾਨ ਦਾ ਅੰਤਰ ਹੈ, ਤਕਰਾਰ ਨਹੀਂ ਹੈ ਇੱਥੇ, ਪਿਆਰਾਂ ਦੀ ਸਾਂਝ ਹੈ, ਪਿਆਰ ਦੇ ਤਲ ਦੀ ਸਾਂਝ ਹੈ। ਔਰ ਗੁਰਬਾਣੀ ਨੂੰ ਸਮਝਣ ਲਈ ਬਹੁਤ ਵੱਡਾ ਜਿਗਰਾ ਚਾਹੀਦਾ, ਬਹੁਤ ਵੱਡਾ ਜਿਗਰਾ। ਜਿਹੜੇ ਇੱਕ ਮਤ ਦੇ ਧਾਰਨੀ ਨੇ ਕਿਸੇ ਇੱਕ ਗੱਲ ਨੂੰ ਪਕੜਨਾ ਹੈ, ਦੂਜੀ ਨੂੰ ਨਹੀਂ, ਉਹ ਕਬੀਰ ਦੀ ਇਹਨਾਂ ਪੰਕਤੀਆਂ ਨੂੰ ਪਕੜ ਲੈਂਦੇ ਨੇ, ਦੂਜੀਆਂ ਤੀਜੀਆਂ ਨੂੰ ਨਹੀਂ। ਦੂਜੀ ਤੀਜੀਆਂ ਨਾਲ ਕੋਈ ਮਤਲਬ ਹੀ ਨਹੀਂ। ਔਰ ਫਿਰ ਜ਼ੋਰ ਨਾਲ ਆਖਣਗੇ ਨਹੀਂ ਅਸੀਂ ਤੇ ਗੁਰੂ ਦਾ ਹੁਕਮ ਮੰਨਣਾ ਹੈ ਔਰ ਗੁਰੂ ਦੀ ਇਹ ਪੰਕਤੀ ਹੈ। ਤਾਂ ਉਹਨਾਂ ਨੂੰ ਇਹ ਆਖਿਆ ਜਾ ਸਕਦਾ ਫਿਰ ਗੁਰੂ ਦੀ ਇਹ ਵੀ ਪੰਕਤੀ ਹੈ, ਉੱਠ ਫਰੀਦਾ ਵਜ਼ੂ ਸਾਜ ਸੁਬਾ ਨਮਾਜ਼ ਗੁਜ਼ਾਰ। ਇਹ ਵੀ ਗੁਰੂ ਦਾ ਹੁਕਮ ਹੈ, ਪੜ੍ਹ ਸਵੇਰੇ ਨਮਾਜ਼, ਵਜ਼ੂ ਸਾਜ, ਮੁਸੱਲਾ ਵਿਛਾ। ਬੇਨਮਾਜ਼ਾਂ ਕੁੱਤਿਆ ਇਹ ਨਾ ਭਲੀ ਰੀਤ, ਕਦੇ ਚੱਲ ਨਾ ਆਇਆ ਪੰਜੇ ਵਕਤ ਮਸੀਤ। ਹੁਣ ਪੰਜ ਟਾਈਮ ਨਮਾਜ਼ ਪੜ੍ਹ ਤੂੰ ਤੇ ਪੰਜ ਟਾਈਮ ਮਸੀਤ ਵਿੱਚ ਜਾ, ਗੁਰੂ ਦਾ ਹੁਕਮ ਹੈ, ਗੁਰੂ ਕਹਿ ਰਿਹਾ। ਗੁਰਬਾਣੀ ਨੂੰ ਸਮਝਣ ਲਈ, ਵਿਚਾਰਨ ਲਈ ਬਹੁਤ ਵੱਡਾ ਜਿਗਰਾ ਚਾਹੀਦਾ, ਬਹੁਤ ਵੱਡਾ ਜਿਗਰਾ। ਪਿਆਰ ਦੀ ਸਾਂਝ ਬਣ ਗਈ, ਕਬੂਲ ਕਰ ਲਈ ਗੱਲ ਕਿ ਫਰੀਦ ਤੂੰ ਨਮਾਜ਼ ਪੜ੍ਹ ਕੇ ਵੀ ਪਹੁੰਚ ਗਏ। ਐ ਕਬੀਰ ਤੂੰ ਵੈਸ਼ਨੋ ਸੰਪਰਦਾ ਦਾ ਜੋ ਹੈ ਸੰਤ ਹੋ ਕੇ ਵੀ ਪਹੁੰਚ ਗਏ।
ਇੱਕ ਸੱਜਣ ਨੇ ਕਿਤਾਬ ਲਿਖੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੀਆਂ ਇਹਨਾਂ ਪੰਕਤੀਆਂ ਨੂੰ ਮੂਲ ਲੈ ਜੋ ਹੈ ਆਧਾਰ ਬਣਾ ਕੇ ਕਿ ਏਤੇ ਰਸ ਸਰੀਰ ਕੇ ਕਹਿ ਘਟ ਨਾਮ ਨਿਵਾਸ, ਰਸ ਸੋਨਾ ਰਸ ਰੂਪਾ ਕਾਮਣ ਰਸ ਪਰਮਲ ਕੀ ਵਾਸ, ਰਸ ਸੇ ਜਾ ਰਸ ਘੋੜੇ ਮੰਦਰ ਰਸ ਮੀਠਾ ਰਸ ਮਾਸ, ਏਤੇ ਰਸ ਸਰੀਰ ਕੇ ਕਹਿ ਘਟ ਨਾਮ ਨਿਵਾਸ। ਇਹ ਮੈਂ ਇੱਕ ਸੁਭਾਵਿਕ ਵਿਚਾਰ ਤੁਹਾਡੇ ਸਾਹਮਣੇ ਰੱਖ ਰਿਹਾ ਕਿ ਤੁਸੀਂ ਆਖੋਗੇ ਵਿਚਾਰਾਂ ਦੀ ਸਾਂਝ, ਖਿਮਾ ਕਰਨੀ, ਵਿਚਾਰਾਂ ਦੀ ਸਾਂਝ ਕਰੋਗੇ, ਸਾਰੇ ਭਗਤ ਕੁਝ ਹੋਰ ਦੀ ਹੋਰ ਕਹਿ ਰਹੇ ਨੇ। ਔਰ ਬਹੁਤ ਵੱਡੇ ਲਫ਼ਜ਼ ਤੇ ਮੈਨੂੰ ਨਹੀਂ ਮਿਲ ਰਹੇ ਕਿ ਮੈਂ ਸਪਸ਼ਟ ਕਰ ਸਕਾਂ, ਲੇਕਿਨ ਇਤਨੀ ਮੈਂ ਅਰਜ਼ ਕਰ ਦਿਆਂ, ਇੱਕ ਭਗਤ ਕੁਝ ਕਹਿ ਰਿਹਾ, ਦੂਜਾ ਕੁਝ ਕਹਿ ਰਿਹਾ। ਫਿਰ ਸਾਂਝ ਕਿਸ ਤਰ੍ਹਾਂ ਬਣ ਗਈ? ਪਿਆਰ ਕਰਕੇ, ਵਿਚਾਰ ਕਰਕੇ ਵੀ ਨਹੀਂ। ਵਿਚਾਰ ਕਿੱਥੇ ਦੋਵਾਂ ਦੇ ਇੱਕ ਹੁੰਦੇ ਨੇ, ਪਿਓ ਪੁੱਤਰ ਦੇ ਇੱਕ ਨਹੀਂ ਆਉਂਦੇ, ਦੋ ਭਰਾਵਾਂ ਦੇ ਇੱਕ ਨਹੀਂ ਆਉਂਦੇ, ਦੋ ਭਗਤਾਂ ਦੇ ਵੀ ਪ੍ਰਮਾਤਮਾ ਦੇ ਸੰਬੰਧ ਵਿੱਚ ਇੱਕ ਨਹੀਂ ਹੋ ਸਕਦੇ, ਕਿਉਂਕਿ ਵੱਖ-ਵੱਖ ਰਸਤਿਆਂ ਚੋਂ ਲੰਘੇ ਨੇ। ਇੱਕ ਨਮਾਜ਼ ਪੜ੍ਹ ਕੇ ਪਹੁੰਚੇ ਹੈ, ਇੱਕ ਪੂਜਾ ਕਰਕੇ ਪਹੁੰਚੇ ਹੈ, ਇੱਕ ਚੰਦਨ ਰਗੜ ਰਗੜ ਕੇ ਪਹੁੰਚੇ ਹੈ, ਇੱਕ ਰਾਮ ਰਾਮ ਕਹਿ ਕੇ ਪਹੁੰਚੇ ਹੈ, ਇੱਕ ਬਿਠਲ ਬਿਠਲ ਕਹਿ ਕੇ ਪਹੁੰਚੇ ਹੈ। ਮੰਤਰ ਵੱਖ-ਵੱਖ ਸਨ, ਰਸਤਾ ਵੱਖ-ਵੱਖ ਸੀ। ਤੋ ਜਿਸ ਜਿਸ ਰਸਤੇ ਤੋਂ ਲੰਘੇ ਨੇ ਉਹਨਾਂ ਨੇ ਉਸ ਉਸ ਰਸਤੇ ਦੀ ਗੱਲ ਕਰਨੀ ਵੀ ਇਸ ਰਸਤੇ 'ਚ ਇਤਨੇ ਦਰਖਤ ਸਨ, ਇਤਨੇ ਖੂਹ ਸਨ, ਇਤਨੇ ਰਸਤੇ 'ਚ ਝੀਲਾਂ ਆਈਆਂ ਨੇ, ਇਤਨੇ ਦਰਿਆ ਆਏ ਨੇ। ਹੋ ਸਕਦਾ ਦੂਜੇ ਦੇ ਰਸਤੇ 'ਚ ਕੁਝ ਹੋਰ ਆਇਆ ਹੋਵੇ। ਰਸਤੇ ਜੋ ਵੱਖ-ਵੱਖ ਸਨ, ਵੱਖ-ਵੱਖ ਰਸਤਿਆਂ ਤੋਂ ਜਿਵੇਂ ਦਰਿਆ ਸਾਗਰ ਤੱਕ ਪਹੁੰਚਦੇ ਨੇ, ਵੱਖ-ਵੱਖ ਰਸਤਿਆਂ ਤੋਂ ਭਗਤ ਪ੍ਰਮਾਤਮਾ ਤੱਕ ਪਹੁੰਚਦੇ ਨੇ ਔਰ ਪਹੁੰਚੇ ਨੇ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਇਸ ਵਾਸਤੇ ਦਾਅਵੇ ਨਾਲ ਕਹਿ ਦਿੱਤਾ, ਆਈ ਪੰਥੀ ਸਗਲ ਜਮਾਤੀ ਮਨ ਜੀਤੇ ਜਗ ਜੀਤ। ਸਾਡਾ ਆਈ ਪੰਥ ਹੈ ਕਿ ਸਾਰਿਆਂ ਦੇ ਨਾਲ ਚੱਲਣਾ ਤੇ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ, ਇਹ ਸਾਂਝ ਬਿਨਾਂ ਪਿਆਰ ਤੋਂ ਨਹੀਂ ਹੋ ਸਕਦੀ। ਜੇ ਤੁਸੀਂ ਆਖੋਗੇ ਨਹੀਂ ਇਹ ਵਿਚਾਰ ਨਾਲ ਸਾਂਝ ਹੋਈ ਹੈ, ਵਿਚਾਰ ਨਾਲ ਤੇ ਬੜੀ ਮੁਸ਼ਕਿਲ ਸੀ। ਗੁਰੂ ਨਾਨਕ ਦਾ ਗੁਰਮੰਤਰ ਵਾਹਿਗੁਰੂ ਹੋਵੇ ਤੇ ਕਬੀਰ ਦਾ ਗੁਰਮੰਤਰ ਸਤਨਾਮ ਹੈ। ਨਾਮਦੇਵ ਜਪਦੇ ਨੇ ਬਿਠਲ ਬਿਠਲ ਈਬੇ ਬੀਠਲ ਊਬੇ ਬੀਠਲ ਬੀਠਲ ਬਿਨ ਸੰਸਾਰ ਨਹੀਂ। ਜੈਦੇਵ ਜਪਦੇ ਨੇ ਗੋਬਿੰਦ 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 ਏਤ ਜਪ ਨਰ ਸਕਲ ਸਿੱਧ ਪਦਨ। ਜੈਦੇਵ ਆਇਓ ਤਸ ਫਟੰ ਭਵਭੂਤ ਸਰਬਗਤੰ। ਇੱਕ ਚੰਦਨ ਰਗੜ ਕੇ ਪੂਜਾ ਕਰ ਰਿਹਾ ਸਵਾਮੀ ਰਾਮਾਨੰਦ, ਇੱਕ ਮੁਸੱਲਾ ਵਿਛਾ ਕੇ ਨਮਾਜ਼ ਪਿਆ ਪੜ੍ਹਦਾ ਹੈ। ਵਿਚਾਰਾਂ ਦੀ ਤੇ ਬਹੁਤ ਵੱਡੀ ਅੰਤਰ ਹੈ, ਬਹੁਤ ਵੱਡਾ। ਇਬਾਦਤ ਦੇ ਢੰਗ ਦੇ ਵਿੱਚ ਫਰਕ ਹੈ ਤੇ ਇਬਾਦਤ ਦੇ ਢੰਗ ਦੇ ਵਿੱਚ ਫਰਕ ਤਾਂ ਹੋ ਸਕਦਾ ਜੇ ਵਿਚਾਰਾਂ ਦੇ ਵਿੱਚ ਫਰਕ ਹੈ। ਇੰਨੀ ਮੈਂ ਅਰਜ਼ ਕਰਦੇ ਹਾਂ, ਵਰਨਾ ਤੇ ਇਬਾਦਤ ਇੱਕ ਹੋਵੇਗੀ।
ਇਬਾਦਤ ਦੀ ਢੰਗ ਦੇ ਵਿੱਚ ਜਿਹੜਾ ਫਰਕ ਹੈ, ਇਹ ਤੇ ਵਿਚਾਰ ਕਰਕੇ ਹੈ। ਤੇ ਵਿਚਾਰ ਤੇ ਸਾਰੇ ਵੱਖ-ਵੱਖ ਨੇ। ਤੇ ਮੈਂ ਫਿਰ ਅਰਜ਼ ਕਰਾਂ, ਵਿਚਾਰਾਂ ਕਰਕੇ ਵੀ ਸਾਂਝ ਨਹੀਂ ਬਣਦੀ। ਇਸ ਵਾਸਤੇ ਸਨਾਤਨ ਮਤ ਦੇ ਸਾਂਝ ਨਾ ਬਣ ਸਕੀ। ਵਿਚਾਰਕ ਤੇ ਮਹਾਨ ਪੈਦਾ ਹੋਏ, ਗੌਤਮ ਮਹਾਨ ਵਿਚਾਰਕ, ਕਪਲ ਮਹਾਨ ਵਿਚਾਰਕ, ਪਤੰਜਲੀ ਮਹਾਨ ਵਿਚਾਰਕ ਨੇ, ਰਿਸ਼ੀ ਵੇਦ ਵਿਆਸ ਮਹਾਨ ਵਿਚਾਰਕ ਨੇ, ਜੈਮਨੀ ਆਪਣੀ ਥਾਂ ਤੇ ਮਹਾਨ ਵਿਚਾਰਕ ਹੈ। ਇਹ 6 ਰਿਸ਼ੀ ਇੱਕ ਦੂਜੇ ਨਾਲ ਸਹਿਮਤ ਨਹੀਂ ਸਨ। ਇਸੇ ਕੀਰਤਨ ਸੋਹਿਲ ਵਿੱਚ ਆਪ ਸਰਵਣ ਕਰ ਗਏ ਹੋ ਕਿ 6 ਘਰ, 6 ਗੁਰ, 6 ਉਪਦੇਸ਼। 6 ਘਰ ਨੇ, 6 ਸ਼ਾਸਤਰ ਨੇ, ਇਹਨਾਂ ਦੇ ਗੁਰੂ 6 ਨੇ ਤੇ ਇਹਨਾਂ ਦਾ ਉਪਦੇਸ਼ ਵੀ 6 ਤਰ੍ਹਾਂ ਦਾ ਹੈ, ਇੱਕ ਤਰ੍ਹਾਂ ਦਾ ਨਹੀਂ ਹੈ। ਵਿਚਾਰਾਂ ਵੱਖ-ਵੱਖ ਨੇ, ਝਗੜੇ ਨਹੀਂ ਹੋਣ, ਵਿਚਾਰ ਵਟਾਂਦਰਾ, ਵਿਚਾਰਕ ਸਨ ਨਾ, ਕਿਉਂਕਿ ਜਿੱਥੇ ਤਕਰਾਰ ਸ਼ੁਰੂ ਹੋ ਜਾਏ ਸਮਝ ਲਓ ਵਿਚਾਰਕ ਨਹੀਂ ਹੈ, ਉਹ ਕੁੰਦ ਬੁੱਧੀ ਦਾ ਹੈ, ਉਹ ਮੋਟੇ ਦਿਮਾਗ ਦਾ ਬੰਦਾ ਹੈ, ਉਹਨੇ ਤਕਰਾਰ ਸ਼ੁਰੂ ਕਰ ਦਿੱਤੀ ਹੈ। ਵਿਚਾਰਕ ਦਾ ਮਤਲਬ ਹੈ ਜਿੱਥੇ ਤੱਕ ਮੇਰੀ ਵਿਚਾਰ ਸਾਥ ਦਿੰਦੀ ਹੈ ਮੈਂ ਉਹਦੇ ਨਾਲ ਚੱਲਾਂਗਾ, ਅੱਗੇ ਨਹੀਂ ਚੱਲ ਸਕਦੀ ਤਾਂ ਉਸ ਤੋਂ ਅੱਗੇ ਜਿਸ ਦੀ ਵਿਚਾਰ ਹੈ ਮੈਂ ਕਬੂਲ ਕਰ ਲਵਾਂਗਾ, ਮੈਂ ਪ੍ਰਵਾਨ ਕਰ ਲਵਾਂਗਾ। ਵਿਚਾਰਕ ਦਾ ਇਹ ਮਤਲਬ ਹੈ। ਪਰ ਹੁਣ ਮੇਰੀ ਵਿਚਾਰ ਅੱਗੇ ਚੱਲਦੀ ਨਹੀਂ ਤੇ ਇਹਨੂੰ ਮੈਂ ਚਲਾਉਣਾ ਚਾਹੁੰਦਾ, ਚੱਲਦੀ ਨਹੀਂ, ਤੇ ਹੁਣ ਤਕਰਾਰ ਤੇ ਆਮਾਦਾ ਹੋ ਜਾਏ, ਲੜਨ ਤੇ ਆ ਜਾਏ, ਜ਼ਬਰਦਸਤੀ ਕਬੂਲ ਕਰਾਉਣਾ ਚਾਹੇ ਤੇ ਅਗਲਾ ਉਸ ਦੀ ਵਿਚਾਰ ਨੂੰ ਰੋਕ ਪਾ ਦੇਵੇ ਤੇ ਤਕਰਾਰ ਸ਼ੁਰੂ ਹੋ ਜਾਏ। ਇਹ ਮੋਟੇ ਦਿਮਾਗ ਦੀ ਗੱਲ ਹੈ, ਅਧੂਰੇ ਵਿਚਾਰਕ ਦੀ ਗੱਲ ਹੈ। ਇਹ 6 ਦੇ 6 ਰਿਸ਼ੀ ਆਪਣੀ ਥਾਂ ਤੇ ਪੂਰਨ ਸਨ, ਤਕਰਾਰ ਨਹੀਂ ਕੀਤੀ। ਕਪਲ ਨੇ ਪਤੰਜਲੀ ਨਾਲ ਤਕਰਾਰ ਨਹੀਂ ਕੀਤੀ, ਪਤੰਜਲੀ ਨੇ ਗੌਤਮ ਨਾਲ ਤਕਰਾਰ ਨਹੀਂ ਕੀਤੀ, ਤੇ ਗੌਤਮ ਨੇ ਜੈਮਨੀ ਦੇ ਨਾਲ ਕੋਈ ਤਕਰਾਰ ਨਹੀਂ ਕੀਤੀ, ਜੈਮਨੀ ਨੇ ਕਣਾਦ ਦੇ ਨਾਲ ਕੋਈ ਤਕਰਾਰ ਨਹੀਂ ਕੀਤੀ, ਤੇ ਕਣਾਦ ਕਤਈ ਨਹੀਂ ਲੜੇ ਵਿਆਸ ਦੇ ਨਾਲ, ਹਾਲਾਂਕਿ ਛੇਵੇਂ ਇੱਕੋ ਹੀ ਟਾਈਮ ਦੇ ਹੋਏ ਨੇ। ਔਰ 6 ਸ਼ਾਸਤਰ ਵੱਖ-ਵੱਖ ਗੱਲਾਂ, ਮਜਾਲ ਹੈ ਕਿਧਰੇ ਤਕਰਾਰ ਹੋਈ ਹੋਵੇ, ਲੇਕਿਨ ਇਬਾਦਤ ਦੇ ਢੰਗ ਸਾਰੇ ਵੱਖ-ਵੱਖ ਪਏ ਦੱਸਦੇ ਨੇ। ਇਸ ਵਾਸਤੇ ਹਿੰਦੂ ਧਰਮ ਦੇ ਸਨਾਤਨ ਮਤ ਵਿੱਚ ਅਨੇਕਾਂ ਸ਼ਾਖਾਂ ਪੈਦਾ ਹੋ ਗਈਆਂ, ਅਨੰਤ ਸ਼ਾਖਾਂ, ਕਿਉਂਕਿ ਰਿਸ਼ੀ ਮੁਨੀਆਂ ਨੇ ਵੱਖ-ਵੱਖ ਜੋ ਹੈ ਗੱਲ ਆਖੀ। ਔਰ ਇਹ ਸਾਰੀ ਜਿਹੜੀ ਵੱਖ-ਵੱਖ ਗੱਲ ਸਮੁੱਚੇ ਜਗਤ ਦੇ ਵਿੱਚ ਪ੍ਰਚਲਿਤ ਸੀ ਪ੍ਰਮਾਤਮਾ ਪ੍ਰਤੀ, ਗੁਰੂ ਨਾਨਕ ਨੇ ਸਾਰੀ ਕਬੂਲ ਕਰ ਲਈ। ਇਹ ਤਾਂ ਹੀ ਹੋ ਸਕਦੀ ਹੈ ਕਿ ਬਹੁਤ ਵੱਡਾ ਪਿਆਰ ਦਾ ਕੋਈ ਸਾਗਰ ਹੋਵੇ ਹਿਰਦੇ ਵਿੱਚ, ਤਾਂ ਹੀ ਸਾਰੀ ਨਦੀਆਂ ਨੂੰ ਥਾਂ ਮਿਲ ਸਕਦੀ ਹੈ, ਵਰਨਾ ਸਾਰੀਆਂ ਨਦੀਆਂ ਨੂੰ ਕਿੱਥੇ ਥਾਂ ਮਿਲ, ਛੱਪੜੀ ਦੇ ਥੋੜ੍ਹੀ ਥਾਂ ਮਿਲ ਸਕਦੀ ਹੈ। ਕਿਸੇ ਦੇ ਅੰਦਰ ਪਿਆਰ ਹੋਵੇ ਇਤਨਾ, ਜਿਵੇਂ ਇੱਕ ਛੱਪੜੀ ਹੈ ਤੇ ਉਹਦੇ 'ਚ ਕੋਈ ਦਰਿਆ ਸਮਾ ਸਕਦਾ? ਤੇ ਪ੍ਰਿਥਵੀ ਦੇ ਉੱਤੇ ਬਹੁਤ ਸਾਰੇ ਦਰਿਆ ਨੇ, ਸਾਰੇ ਦਰਿਆਵਾਂ ਨੂੰ ਆਪਣੇ ਅੰਦਰ ਥਾਂ ਦੇਣੀ ਹੈ, ਸਾਗਰ ਦੇ ਸਕਦਾ। ਜਿੱਥੇ ਪਿਆਰ ਦਾ ਸਾਗਰ ਹੋਵੇ ਉੱਥੇ ਹੀ ਇਹ ਸਾਰੀਆਂ ਨਦੀਆਂ ਸਮਾ ਸਕਦੀਆਂ। ਬਾਬਾ ਫਰੀਦ ਇੱਕ ਨਦੀ ਹੈ, ਸਵਾਮੀ ਰਾਮਾਨੰਦ ਇੱਕ ਨਦੀ ਨੇ, ਕਬੀਰ ਇੱਕ ਨਦੀ ਹੈ, ਫਰੀਦ ਇੱਕ ਨਦੀ ਨੇ।
ਪਰਮਾਨੰਦ ਹੈ, ਤ੍ਰਿਲੋਚਨ ਨੇ, ਵਰਸ ਕੇ ਸਾਰੇ ਆਏ ਨੇ, ਸਮਾ ਗਏ ਨੇ, ਕਬੂਲ ਨੇ, ਪ੍ਰਵਾਨ ਨੇ। ਇਹ ਤਾਂ ਹੀ ਹੋ ਸਕਦਾ ਹੈ ਕਿ ਹਿਰਦਾ ਸਾਗਰ ਦੀ ਤਰ੍ਹਾਂ ਹੋਵੇ। ਛਪੜੀਆਂ ਦੇ ਵਿੱਚ ਕਦੀ ਸਮਾ ਸਕਦੀਆਂ ਨੇ ਨਦੀਆਂ? ਕਤਈ ਨਹੀਂ। ਪਰ ਗਜ਼ਬ ਦੀ ਗੱਲ ਹੈ, ਗੁਰੂ ਨਾਨਕ ਦਾ ਹਿਰਦਾ ਸਾਗਰ ਦੀ ਤਰ੍ਹਾਂ, ਸਿੱਖ ਦਾ ਹਿਰਦਾ ਕਈ ਦਫਾ ਦੇਖੀਦਾ ਨਿੱਕਾ ਜਿਹਾ ਟੋਇਆ ਹੀ ਹੈ ਔਰ ਕੁਛ ਨਹੀਂ, ਟੋਭਾ ਹੀ ਹੈ, ਕੁਛ ਵੀ ਨਹੀਂ। ਬੜੀ ਤੰਗ ਦਿਲੀ, ਬਹੁਤ ਤੰਗ ਦਿਲੀ ਕਈ ਦਫਾ ਦੇਖਣ ਨੂੰ ਮਿਲ ਜਾਂਦੀ ਹੈ। ਨਫ਼ਰਤ ਤੇ ਵਿਤਕਰੇ ਵੀ ਮਿਲ ਜਾਂਦੇ ਨੇ, ਪਿਆਰ ਦੀ ਸਾਂਝ ਵੀ ਆਪਸ ਵਿੱਚ ਨਹੀਂ ਮਿਲਦੀ। ਤੇ ਪੁਰਾਣਾ ਅਗਿਆਨੀ ਬ੍ਰਾਹਮਣ ਦਾ ਛੂਆ ਛਾਤ ਵੀ ਦੇਖਣ ਨੂੰ ਮਿਲ ਜਾਂਦਾ ਹੈ ਤੇ ਅਗਿਆਨੀ ਮੌਲਵੀ ਦੀ ਨਫ਼ਰਤ ਵੀ ਦੇਖਣ ਨੂੰ ਮਿਲ ਜਾਂਦੀ ਹੈ। ਮੌਲਵੀ ਦੇ ਵਿੱਚ ਨਫ਼ਰਤ ਸੀ ਬਈ ਕਾਫਰ ਨੇ, ਕਾਫਰ ਨੇ, ਤੇ ਬ੍ਰਾਹਮਣ ਦੇ ਵਿੱਚ ਛੂਆ ਛਾਤ ਸੀ, ਇਹਦੇ ਹੱਥੋਂ ਨਹੀਂ ਲੈਣਾ, ਇਹਦੇ ਹੱਥੋਂ ਖਾਣਾ ਨਹੀਂ, ਪੀਣਾ ਨਹੀਂ, ਇਹਦਾ ਹੱਥ ਦਾ ਭੋਜਨ ਪ੍ਰਵਾਨ ਨਹੀਂ। ਤੋ ਬ੍ਰਾਹਮਣ ਦਾ ਛੂਆ ਛਾਤ ਤੇ ਮੌਲਵੀ ਦੀ ਨਫ਼ਰਤ ਕਈ ਦਫਾ ਮੈਂ ਦੇਖਦਾ ਇੱਕੋ ਹੀ ਸਿੱਖ 'ਚ ਆ ਗਈ ਹੈ, ਇੱਕ ਦੇ 'ਚ। ਹੈਰਾਨਗੀ ਹੋ ਜਾਂਦੀ ਹੈ ਵੀ ਐਸਾ ਕਿਉਂ ਹੋ ਗਿਆ। ਗੁਰੂ ਨਾਨਕ ਨੂੰ ਨਹੀਂ ਸਮਝਿਆ ਗਿਆ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਨੂੰ ਨਹੀਂ ਸਮਝਿਆ ਗਿਆ। ਇਹ ਤੇ ਪਿਆਰ ਦਾ ਘਰ ਸੀ, ਇਹ ਤੇ ਇੱਕ ਸਾਗਰ ਸੀ ਜਿੱਥੋਂ ਸਾਰੀਆਂ ਨਦੀਆਂ ਆਈਆਂ ਤੇ ਲੀਨ ਹੋ ਗਈਆਂ, ਵੱਖ-ਵੱਖ ਰਸਤੇ ਚੋਂ ਆਈਆਂ, ਲੀਨ ਹੋ ਗਈਆਂ। ਇਸ ਵਾਸਤੇ ਮੈਂ ਅਰਜ਼ ਕਰਾਂ, ਵਿਚਾਰਾਂ ਦੀ ਤੁਸੀਂ ਸਾਂਝ ਲੱਭਣਾ ਚਾਹੋਗੇ, ਕਈ ਥਾਂ ਤੇ ਕਬੀਰ ਤੇ ਗੁਰੂ ਨਾਨਕ ਦੇ ਵਿਚਾਰਾਂ ਦੀ ਸਾਂਝ ਨਹੀਂ ਮਿਲੇਗੀ। ਜਿੱਥੇ ਕਬੀਰ ਸਪਸ਼ਟ ਰੂਪ ਵਿੱਚ ਕਹਿ ਦਿੰਦੇ ਨੇ, ਕਬੀਰ ਸੁਰਾ ਪਾਨ ਭੰਗ ਮਾਛਲੀ, ਜੋ ਜੋ ਪ੍ਰਾਨੀ ਖਾਏ, ਤੀਰਥ ਬਰਤ ਅਰ ਦਾਨ ਕੀਏ ਤੇ ਸਭੇ ਰਸਾਤਲ ਜਾਏ। ਉੱਥੇ ਉੱਚੀ ਆਵਾਜ਼ ਨਾਲ ਗੁਰੂ ਨਾਨਕ ਕਹਿ ਦਿੰਦੇ ਨੇ, ਮਾਸ ਮਾਸ ਕਰ ਮੂਰਖ ਝਗੜੇ, ਗਿਆਨ ਧਿਆਨ ਨਹੀਂ ਜਾਣੇ, ਕੌਣ ਮਾਸ ਕੌਣ ਸਾਗ ਕਹਾਵੇ, ਕਿਸਮੇ ਪਾਪ ਸਮਾਣੇ। ਸਾਗ ਵੀ ਮਾਸ ਹੈ, ਮਾਸ ਵੀ ਸਾਗ ਹੈ, ਸਭ ਦੇ ਜੀਵ ਹੈ। ਇਹ ਕਬੀਰ ਦੀ ਬਾਣੀ ਨਾਲ, ਕਬੀਰ ਦੇ ਵਿਚਾਰਾਂ ਨਾਲ ਇਸ ਨੂੰ ਕਿਸੇ ਹੋਰ ਰੂਪ ਵਿੱਚ ਨਾ ਲੈਣਾ ਵੀ ਵਿਰੋਧੀ ਵਿਚਾਰ ਮੌਜੂਦ ਨੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚ। ਦਰਅਸਲ ਇਸ ਢੰਗ ਨਾਲ ਪਹੁੰਚੇ ਹੈ ਕਬੀਰ, ਜਿਸ ਢੰਗ ਨਾਲ ਪਹੁੰਚੇ ਉਸਨੇ ਆਪਣੇ ਢੰਗ ਨਾਲ ਗੱਲ ਕਰਨੀ ਹੈ। ਜਿਸ ਢੰਗ ਨਾਲ ਰਵਿਦਾਸ ਪਹੁੰਚੇ ਨੇ, ਰਸਤੇ 'ਚ ਨਹੀਂ ਰਹੇ, ਪਹੁੰਚੇ ਨੇ, ਸਾਰੇ ਹੀ ਪਹੁੰਚੇ ਨੇ। ਇਹ ਪਹੁੰਚੇ ਹੋਏ ਪੁਰਸ਼ਾਂ ਦੇ ਬਚਨ ਨੇ, ਪਰ ਬਚਨ ਉਹਨਾਂ ਨੇ ਰਸਤਿਆਂ ਦੇ ਕੀਤੇ ਨੇ ਜਿਸ ਰਸਤੇ 'ਚੋਂ ਲੰਘ ਕੇ ਆਏ ਨੇ। ਪਰਮਾਤਮਾ 'ਚ ਲੀਨ ਹੋ ਗਏ, ਫਿਰ ਕੋਈ ਗੱਲ ਨਹੀਂ, ਫਿਰ ਕੀ ਨਦੀ ਨੇ ਗੱਲ ਕਰਨੀ, ਨਦੀ ਸਾਗਰ ਹੋ ਗਈ ਹੈ, ਹੁਣ ਉਸਨੇ ਕੀ ਗੱਲ ਕਰਨੀ ਹੈ, ਹੁਣ ਤੇ ਗੱਲ ਖੋ ਗਈ। ਕਿਆ ਕਹੀਏ ਕਿਛ ਕਹਿਣ ਨਾ ਜਾਈ, ਹੁਣ ਤੇ ਕੁਝ ਕਿਹਾ ਨਹੀਂ ਜਾ ਸਕਦਾ, ਹੁਣ ਤੇ ਕੁਝ ਬੋਲਿਆ ਨਹੀਂ ਜਾ ਸਕਦਾ, ਹੁਣ ਕੀ ਆਖੇਗਾ। ਤੋ ਸਭ ਇਹ ਰਸਤੇ ਦੀਆਂ ਗੱਲਾਂ ਨੇ ਜਿੱਥੋਂ ਜਿੱਥੋਂ ਲੰਘ ਕੇ ਆਏ ਨੇ ਭਗਤ ਜਨ।
ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਬਚਨਾਂ ਦੇ ਆਧਾਰ ਤੇ ਜੋ ਇਹ ਪ੍ਰਚਾਰ ਹੈ ਉਸ ਦਾ ਦਰਅਸਲ ਸਹੀ ਰੂਪ ਨਹੀਂ ਲਿਆ ਗਿਆ। ਰਸ ਸੋਨਾ ਰਸ ਰੂਪਾ ਕਾਮਣ ਰਸ ਪਰਮਲ ਕੀ ਵਾਸ, ਰਸ ਸੇਜਾ ਰਸ ਘੋੜੇ ਮੰਦਰ, ਰਸ ਮੀਠਾ ਰਸ ਮਾਸ, ਏਤੇ ਰਸ ਸਰੀਰ ਕੇ ਕਹਿ ਘਟ ਨਾਮ ਨਿਵਾਸ। ਬਈ ਸਰੀਰ ਦੇ ਵਿੱਚ ਇਤਨੇ ਰਸ ਨੇ ਤੇ ਹੁਣ ਨਾਮ ਦਾ ਰਸ ਵਸੇ ਤੇ ਕਿਸ ਤਰ੍ਹਾਂ ਵਸੇ? ਤੇ ਰਸ ਮੀਠਾ ਰਸ ਮਾਸ, ਮਾਸ ਨੂੰ ਲੈ ਕੇ ਇੰਜ ਪ੍ਰਚਾਰ। ਪਰ ਹੁਣ ਕੌਣ ਦੱਸੇ, ਉੱਪਰ ਸਤਿਗੁਰ ਨੇ ਲਿਖਿਆ ਹੈ, ਆਰੰਭ ਤੇ ਇੱਥੋਂ ਹੈ ਰਸ ਸੋਨਾ, ਜਿਹਦਾ ਸੋਨੇ ਦੇ ਚ ਰਸ ਹੈ, ਧਨ ਦੇ ਚ। ਤੇ ਹੁਣ ਘਰ ਦੇ ਸੋਨਾ ਪਿਆ ਚੁੱਕ ਕੇ ਪਰੇ ਮਾਰੀਏ, ਮਾਸ ਸਭ ਤੋਂ ਅਖੀਰ ਦੇ ਜ਼ਿਕਰ ਹੈ। ਤਿੰਨ ਪੰਕਤੀਆਂ ਦੇ ਸ਼ਲੋਕ ਨੂੰ ਸਮਝਣਾ ਹੈ। ਰਸ ਸੋਨਾ, ਸੋਨਾ ਜ਼ਰੂਰਤ ਮਾਤਰ ਹੈ ਠੀਕ, ਪਰ ਸੋਨੇ 'ਚ ਰਸ ਹੈ, ਸੋਨਾ ਹੀ ਰਸ ਹੈ। ਜਿਸ ਚੀਜ਼ ਵਿੱਚ ਬੰਦੇ ਦਾ ਰਸ ਹੋਵੇ ਉਹ ਹਰ ਵਕਤ ਯਾਦ ਆਵੇਗਾ, ਪੱਕੀ ਗੱਲ। ਜਿਹਨੂੰ ਹਰ ਵਕਤ ਗਹਿਣੇ ਯਾਦ ਆਵਣ, ਸੋਨਾ ਯਾਦ ਆਵੇ, ਸੋਨਾ ਰਸ ਹੈ, ਤਾਂ ਰੋਕ ਖੜੀ ਹੋ ਗਈ। ਇਸ ਤਰ੍ਹਾਂ ਦੇ ਮਨੁੱਖ ਦੇ ਅੰਦਰ ਹੁਣ ਨਾਮ ਦਾ ਰਸ ਨਹੀਂ ਵਸ ਸਕਦਾ। ਰਸ ਸੋਨਾ ਰਸ ਰੂਪਾ ਚਾਂਦੀ, ਅਗਰ ਰਸ ਬਣ ਗਿਆ। ਗੁਜਰਾਤ ਦਾ ਇਲਾਕਾ ਕਾਠੀਆਵਾੜ ਕੱਛ, ਅੱਜ ਵੀ ਉੱਥੇ ਅੱਧੇ ਅੱਧੇ ਕਿਲੋ ਦੇ ਚਾਂਦੀ ਦੇ ਬਕਾਇਦਾ ਕੜੇ ਪੈਰਾਂ 'ਚ ਪਾਏ ਜਾਂਦੇ ਨੇ। ਤੇ ਹੁਣ ਬੇੜੀਆਂ ਪਵਾਉਣ ਦੀ ਲੋੜ ਹੀ ਨਹੀਂ, ਅੱਧਾ ਅੱਧਾ ਕਿਲੋ ਦੇ ਦੋਵਾਂ ਪੈਰਾਂ 'ਚ ਅਗਰ ਕੜੇ ਪਾਏ ਹੋਏ ਨੇ ਤੇ ਇਹਨਾਂ ਨੂੰ ਬੇੜੀਆਂ ਪਵਾਉਣ ਦੀ ਕੀ ਲੋੜ ਹੈ? ਆਪੇ ਹੱਥ ਕੜੀਆਂ ਤੇ ਬੇੜੀਆਂ, ਸਾਰਾ ਹੱਥ 2-2 ਕਿਲੋ ਚਾਂਦੀ ਨਾਲ ਭਰਿਆ ਹੋਵੇਗਾ, ਇੰਨਾ ਬੋਝ, ਇਹ ਤੇ ਹੱਥਕੜੀਆਂ ਬਣ ਗਈਆਂ। ਪਰ ਹੱਥਕੜੀਆਂ ਵੀ ਉਦੋਂ ਪਿਆਰੀਆਂ ਲੱਗਦੀਆਂ ਨੇ ਜਦੋਂ ਗਹਿਣੇ ਹੋਣ, ਉਹਨਾਂ ਨੂੰ ਗਹਿਣੇ ਸਮਝ ਲਿਆ ਜਾਏ, ਉਹਨਾਂ ਨੂੰ ਭੂਸ਼ਣ ਸਮਝ ਲਿਆ ਜਾਏ। ਤਾਂ ਭੂਸ਼ਣ ਜਾਣ ਕੇ 3-3 4-4 ਕਿਲੋ ਵਜ਼ਨ ਦੇ ਉਹ ਗਹਿਣੇ ਪਾਈ ਫਿਰਦੀਆਂ ਨੇ ਚਾਂਦੀ ਦੇ। ਅੱਜ ਵੀ ਰਸ ਬੜਾ ਉਸਦੇ 'ਚ, ਤਿਆਗ ਨਹੀਂ ਸਕਦੀਆਂ ਵੀ ਇੰਨਾ ਬੋਝ ਖਾਮਖਾ ਚੁੱਕਿਆ ਹੋਇਆ। ਪਰ ਰਸ, ਸਾਹਿਬ ਕਹਿੰਦੇ ਨੇ ਰਸ ਸੋਨਾ ਰਸ ਰੂਪਾ ਕਾਮਣ ਰਸ। ਅਗਰ ਪੁਰਸ਼ ਦਾ ਇਸਤਰੀ ਦੇ ਚ ਰਸ ਹੈ ਤੇ ਇਸਤਰੀ ਦਾ ਪੁਰਸ਼ ਦੇ ਚ ਰਸ ਹੈ, ਔਰ ਇਹ ਰਸ ਇਤਨਾ ਪ੍ਰਧਾਨ ਹੋ ਕੇ ਅੱਠੇ ਪਹਿਰ ਇਹੀ ਚਿੰਤਨ ਹੈ, ਇਹ ਵੀ ਰੋਕ ਖੜੀ ਹੋ ਜਾਏਗੀ। ਪਰਮਲ ਕੀ ਵਾਸ ਰਸ ਸੇਜਾ ਰਸ ਘੋੜੇ ਮੰਦਰ, ਰਸ ਮੀਠਾ ਰਸ ਮਾਸ। ਮਕਾਨ ਦੇ ਚ ਰਸ ਹੈ, ਅੱਠੇ ਪਹਿਰ ਮਕਾਨ ਯਾਦ ਆ ਰਿਹਾ। ਹੁਣ ਹਰ ਇੱਕ ਨੂੰ ਮਕਾਨ ਦਿਖਾਉਂਦਾ ਹੈ, ਆਪ ਵੀ ਬਾਰ-ਬਾਰ ਮਕਾਨ ਦੇਖਦਾ ਹੈ, ਸੁਪਨਿਆਂ ਦੇ ਚ ਵੀ ਬਸ ਮਕਾਨ ਹੀ ਵਸਿਆ ਜਿਹੜਾ ਇਸਨੇ ਬਣਾਇਆ, ਤੇ ਰਸ ਬਣ ਗਿਆ। ਤੇ ਹਰ ਵਕਤ ਜੇ ਮਕਾਨ ਯਾਦ ਆਉਂਦਾ ਹੈ ਤੇ ਰਾਮ ਕਿੱਥੇ ਯਾਦ ਆਵੇਗਾ, ਨਾਮ ਕਿੱਥੇ ਯਾਦ ਆਵੇਗਾ? ਗੱਲ ਖਤਮ। ਜਿਹੜੀ ਚੀਜ਼ ਬਾਰ-ਬਾਰ ਯਾਦ ਆਉਂਦੀ ਹੈ ਉਹਦੇ 'ਚ ਉਸਦਾ ਰਸ ਹੈ, ਜਿਹੜੀ ਚੀਜ਼ ਬਾਰ-ਬਾਰ ਯਾਦ ਆਉਂਦੀ ਹੈ ਉਹਦੇ 'ਚ ਉਸਦਾ ਸਵਾਦ ਹੈ।
ਰਸੇ ਜਾ ਰਸ ਘੋੜੇ ਮੰਦਰ ਰਸ ਮੀਠਾ ਰਸ ਮਾਸ। ਕਈਆਂ ਵਾਸਤੇ ਬਹੁਤਾ ਰਸ ਮਿੱਠੇ 'ਚ ਵੀ ਆਉਂਦਾ ਹੈ, ਮਿੱਠੇ ਤੋਂ ਬਿਨਾਂ ਨਹੀਂ ਰਹਿ ਸਕਦੇ, ਬਹੁਤਾ ਹੀ ਖਾਣਗੇ ਮਿੱਠਾ, ਮਿੱਠੀਆਂ ਚੀਜ਼ਾਂ 'ਚ ਬਹੁਤਾ ਹੀ ਰਸ ਹੈ। ਤੇ ਜੇ ਹੁਣ ਬਹੁਤਾ ਮਿੱਠੀਆਂ ਚੀਜ਼ਾਂ ਦੇ 'ਚ ਰਸ ਹੈ ਤਾਂ ਇਹ ਵੀ ਰੋਗ ਖੜਾ ਹੋ ਗਿਆ, ਇਸ ਰਸ ਨੇ ਵੀ ਅੱਗੇ ਸੁਰਤ ਨੂੰ ਨਹੀਂ ਜਾਣ ਦੇਣਾ। ਤੇ ਰਸ ਮੀਠਾ ਰਸ ਮਾਸ, ਮਾਸ ਇਤਨਾ ਰਸ ਬਣ ਗਿਆ, ਹੁਣ ਭੋਜਨ ਬਿਨਾਂ ਮਾਸ ਤੋਂ ਹੈ ਹੀ ਨਹੀਂ, ਤੇ ਮਾਸ ਦਾ ਅੱਠੇ ਪਹਿਰ ਚਿੰਤਨ ਹੈ, ਮਾਸ ਨੂੰ ਹੀ ਚੇਤੇ ਕੀਤਾ ਜਾ ਰਿਹਾ, ਮਾਸ ਤੋਂ ਬਿਨਾਂ ਹੋਰ ਉਸ ਨੂੰ ਕੁਝ ਭੋਜਨ ਦਿਖਾਈ ਨਹੀਂ ਦਿੰਦਾ। ਤੇ ਮਾਸ ਰਸ ਇਤਨਾ ਪ੍ਰਧਾਨ ਹੋ ਗਿਆ ਕਿ ਹਰ ਵਕਤ ਯਾਦ ਦੇ ਚ ਵਸ ਗਿਆ, ਰੋਕ ਖੜੀ ਹੋ ਗਈ। ਸਿਰਫ ਇੱਕ ਅੰਗ ਨੂੰ ਨਹੀਂ ਲੈਣਾ, ਇਹ ਸਾਰੇ ਸ਼ਲੋਕ ਨੂੰ ਲੈਣਾ। ਰਸ ਸੋਨਾ ਰਸ ਰੂਪਾ ਕਾਮਣ ਰਸ ਪਰਮਲ ਕੀ ਵਾਸ, ਰਸੇ ਜਾਰਸ ਘੋੜੇ ਮੰਦਰ ਰਸ ਮੀਠਾ ਰਸ ਮਾਸ, ਏਤੇ ਰਸ ਸਰੀਰ ਕੇ ਕਹਿ ਘਟ ਨਾਮ ਨਿਵਾਸ। ਪਰ ਗੁਰਮਤਿ ਤੋਂ ਪੁੱਛੀਏ ਤੇ ਸਹੀ, ਫਿਰ ਕੀ ਕਰੀਏ, ਆਖਰ ਖਾਣ ਪਾਣ ਬਾਰੇ ਕੀ ਕਰੀਏ? ਸਾਹਿਬਾਂ ਨੇ ਇੱਕੋ ਹੀ ਫੈਸਲਾ ਕਰ ਦਿੱਤਾ, ਬਾਬਾ ਹੋਰ ਖਾਣਾ ਖੁਸ਼ੀ ਖੁਆਰ, ਜਿਤ ਖਾਧੇ ਤਨ ਪੀੜੀਏ ਮਨ ਮੇਂ ਚਲੇ ਵਿਕਾਰ। ਜਿਸ ਖਾਣੇ ਨਾਲ ਤੇਰੇ ਤਨ ਦੇ ਚ ਰੋਗ ਪੈਦਾ ਹੋਣ, ਤੇਰੇ ਤਨ ਦੇ ਅਨੁਕੂਲ ਨਹੀਂ, ਮਨ ਦੇ ਚ ਵਿਕਾਰ ਪੈਦਾ ਹੋਣ, ਨਾ ਖਾ, ਗੱਲ ਖਤਮ, ਫੈਸਲਾ ਕਰ ਦਿੱਤਾ। ਕਿਸੇ ਵਾਸਤੇ ਦੁੱਧ ਵੀ ਹਾਨੀਕਾਰਕ ਹੋ ਸਕਦਾ, ਕਈਆਂ ਵਾਸਤੇ ਦਹੀਂ ਵੀ ਹਾਨੀਕਾਰਕ ਹੋ ਸਕਦੀ ਹੈ। ਜੀਵ ਦਾ ਮਸਲਾ ਲਓਗੇ ਤੇ ਦੁੱਧ ਦੇ ਚ ਵੀ ਜੀਵ ਹੈ, ਦਹੀਂ ਦੇ ਚ ਵੀ ਜੀਵ ਨੇ, ਬਨਸਪਤੀ ਦੇ ਚ ਵੀ ਜੀਵ ਹੈ। ਕੋਈ ਐਸੀ ਬਨਸਪਤੀ ਨਹੀਂ ਜਿਹਦੇ ਚ ਜੀਵ ਨਹੀਂ। ਦਾਣੇ ਜੋ ਅਸੀਂ ਖਾਂਦੇ ਹਾਂ, ਅੰਨ, ਜੇਤੇ ਦਾਣੇ ਅੰਨ ਕੇ ਜੀਆਂ ਬਾਝ ਨਾ ਕੋਏ। ਪਾਣੀ ਜੋ ਅਸੀਂ ਪੀਂਦੇ ਹਾਂ, ਪਹਿਲਾ ਪਾਣੀ ਜੀਵ ਹੈ, ਜਿਤ ਹਰਿਆ ਸਭ ਕੋਇ, ਜੀਵ ਸਭ ਦੇ ਅੰਦਰ ਹੈ। ਜਿਸ ਚੀਜ਼ ਵਿੱਚ ਜੀਵ ਨਹੀਂ, ਉਸ ਤੋਂ ਜੀਵਨ ਵੀ ਨਹੀਂ ਮਿਲ ਸਕਦਾ। ਗੁਰੂ ਨਾਨਕ ਦਾ ਫੈਸਲਾ, ਜੀਆਂ ਕਾ ਆਹਾਰ ਜੀ ਖਾਣਾ ਏ ਕਰੇ। ਜੀਵ ਜੀਵ ਦਾ ਆਹਾਰ ਹੈ, ਇਸ ਤੋਂ ਬਿਨਾਂ ਜੀਵਨ ਨਹੀਂ ਮਿਲ ਸਕਦਾ। ਜਿਸ ਚੀਜ਼ ਦੇ ਵਿੱਚ ਜੀਵਨ ਨਹੀਂ, ਉਸ ਤੋਂ ਜ਼ਿੰਦਗੀ ਵੀ ਨਹੀਂ ਮਿਲੇਗੀ, ਉਸ ਤੋਂ ਜੀਵਨ ਵੀ ਨਹੀਂ ਮਿਲੇਗਾ। ਰੱਬੀ ਸਿਧਾਂਤ। ਪਰ ਮੈਂ ਅਰਜ਼ ਕਰਾਂ ਤੁਹਾਨੂੰ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਇਸ ਤਰ੍ਹਾਂ ਦੀਆਂ ਵਿਰੋਧੀ ਵਿਚਾਰਾਂ ਮਿਲਣਗੀਆਂ, ਪਰ ਵਿਰੋਧੀ ਵਿਚਾਰਾਂ ਦੇ ਤਕਰਾਰ ਨਹੀਂ ਹੈ।